ਭਾਰਤ ਪਾਕਿਸਤਾਨ ਦੀ ਜੰਗ ਕਾਰਨ ਬੰਦ ਹੋਈਆਂ ਰੇਲ ਗੱਡੀਆਂ ਅਤੇ ਟੂਰਿਸਟ ਦੀ ਆਮਦ ਘਟਣ ਕਾਰਨ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਬੈਠੇ ਕੂਲੀਆਂ ਦੇ ਕੰਮਕਾਰ ਠੱਪ ਪਏ ਹਨ, ਜਿਸ ਦੇ ਚੱਲਦਿਆਂ ਉਹਨਾਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੇ ਘਰ ਦਾ ਗੁਜ਼ਾਰਾ ਐਸੇ ਕੰਮ ਨਾਲ ਹੁੰਦਾ ਹੈ ਅਤੇ ਆਵਾਜਾਈ ਨਾ ਹੋਣ ਕਾਰਨ ਉਹਨਾਂ ਦੀ ਜੇਬ ਤੇ ਭਾਰੀ ਅਸਰ ਪੈ ਰਿਹਾ ਹੈ। ਉਹਨਾਂ ਕਿਹਾ ਕਿ ਲੜਾਈ ਨਹੀਂ ਲੱਗਣੀ ਚਾਹੀਦੀ ਅਤੇ ਕੰਮਕਾਰ ਚੱਲਣੇ ਚਾਹੀਦੇ ਹਨ।
ਸਾਡੀ ਟੀਮ ਪਹੁੰਚੀ ਹੈ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਵਿੱਚ, ਜਿੱਥੇ ਕਿ ਜੰਗ ਦਾ ਜਿੱਥੇ ਐਲਾਨ ਹੋਇਆ ਸੀ, ਜੰਗ ਤੋਂ ਬਾਅਦ ਜਿਹੜੇ ਲੋਕ ਆ, ਪ੍ਰਵਾਸੀ ਲੋਕ ਆਪਣੇ ਆਪਣੇ ਸੂਬਿਆਂ 'ਚ ਜਾਂਦੇ ਨਜ਼ਰ ਆਏ ਨੇ। ਪਰ ਉਸ ਤੋਂ ਬਾਅਦ ਜੇ ਗੱਲ ਕਰ ਲਈਏ, ਰੇਲਵੇ ਸਟੇਸ਼ਨ ਦੇ ਉੱਤੇ ਜਿਹੜੇ ਕੁਲੀ ਨੇ, ਆਪਣੇ ਕਾਰੋਬਾਰ ਨੂੰ ਜੇ ਦੇਖੀਏ ਬਿਲਕੁਲ ਹੀ ਨਾਮ ਮਾਤਰ ਉਹਨਾਂ ਦੇ ਕੰਮ ਕਰ ਰਹਿ ਗਏ ਨੇ। ਤੇ ਸਾਡੇ ਨਾਲ ਮੌਜੂਦ ਨੇ ਸਾਰੇ ਕੁਲੀ ਉਹ, ਤੇ ਅਸੀਂ ਜਾਣਦੇ ਹਾਂ ਉਹਨਾਂ ਕੋਲੋਂ ਕੀ ਕਹਿਣਾ ਉਹਨਾਂ ਦਾ ਕਿ ਜੰਗ ਦਾ ਕਿੱਡਾ ਕੁ ਅਸਰ ਹੈ ਤੁਹਾਡੇ ਕੰਮਕਾਰ ਦੇ ਉੱਤੇ ਜਾਂ ਬਾਰਡਰ ਨਾ ਖੁੱਲਣ ਕਰਕੇ।
ਮੇਰਾ ਨਾਮ ਜੰਗ ਬਹਾਦਰ ਜੀ। ਆਪਰੇਸ਼ਨ ਸੰਧੂਰ ਜੂਨ ਅਟੈਕ ਹੋਇਆ ਨਾ ਹਿੰਦੁਸਤਾਨ ਪਾਕਿਸਤਾਨ ਦਾ, ਉਹਦਾ ਕੰਮ ਠੱਪ ਹੈਗਾ। ਕਾਰੋਬਾਰ ਸਭ ਦੇ ਵਾਜੇ ਵੱਜ ਗਏ ਆ, ਨਾ ਕੋਈ ਯਾਤਰੀ ਆਉਂਦਾ, ਨਾ ਕੋਈ ਟੂਰਿਸਟ ਆਉਂਦਾ ਹੈਗਾ। ਇਸ ਕਰਕੇ ਕੁਲੀਆਂ ਦਾ ਬਹੁਤ ਫਰਕ ਪੈ ਗਿਆ, ਸਾਡੀ ਰੋਟੀ ਕਮਾਉਣੀ ਔਖੀ ਹੋ ਗਈ ਹੈ। ਇਸ ਕਰਕੇ ਜਿੰਨਾ ਚਿਰ ਬਾਰਡਰ ਨਹੀਂ ਖੁੱਲ੍ਹੇਗਾ ਅਟਾਰੀ ਵਾਲਾ, ਓਨਾ ਚਿਰ ਸਾਡਾ ਕਾਰੋਬਾਰ ਨਹੀਂ ਚੱਲਣਾ ਹਾਲਾ। ਇਸ ਕਰਕੇ ਕਹਿੰਦੇ ਆ ਕਿ ਕਾਰੋਬਾਰ ਚੱਲੇ, ਕਿ ਮਹੀਨਾ 2 ਮਹੀਨਾ ਲੱਗ ਜਾਣਾ, ਕਿੰਨਾ ਕੁ ਟਾਈਮ ਲੱਗਣਾ ਤੇ ਸਾਨੂੰ ਆਪ ਨਹੀਂ ਪਤਾ ਹੈਗਾ। ਸਰਕਾਰ ਜੋ ਚਾਹੇਗੀ ਤਾਂ ਉਸ ਤਰ੍ਹਾਂ ਕੰਮ ਚੱਲੇਗਾ।
ਕਿੰਨੀ ਕੁ ਟੀਮ ਤੁਹਾਡੀ ਹੈਗੀ ਕੁਲੀਆਂ ਦੀ ਜਿਹੜੀ ਸਟੇਸ਼ਨ?
ਦੇਖੋ, 80 ਕੁਲੀ ਕੰਮ ਕਰਦੇ ਆ, 40 ਦਿਨੇ ਕਰਦੇ, 40 ਰਾਤੀ ਕਰਦੇ ਗਏ ਆ। ਹਾਲ ਹਾਲ ਜਿੰਨਾਂ ਹਾਲੇ ਬੰਦੇ ਬਹੁਤ ਘੱਟ ਆ ਰਹੇ ਆ। ਜੋ ਕੰਮ ਚੱਲੇਗਾ, ਕਾਰੋਬਾਰ ਵਧੇਗਾ, ਟੂਰਿਸਟ ਆਏਗਾ ਤੇ ਬਾਰਡਰ ਚੱਲੇਗਾ, ਤੇ ਫਿਰ ਸਾਡਾ ਕੰਮ ਚੱਲਣਾ, ਉਹਨਾਂ ਕੰਮ ਚੱਲਣਾ ਹੁੰਦਾ।
ਕੁਝ ਲੈ ਕੇ ਵੀ ਜਾਂਦੇ ਹੋ ਘਰ ਜਾਂ ਖਾਲੀ ਜਾ ਰਹੇ ਹੋ?
ਕਈ ਵਾਰ 200-300 ਕੋਈ ਬਣ ਜਾਂਦਾ, 400 ਬਣ ਜਾਂਦਾ, ਇੰਨੇ ਗੁਜ਼ਾਰਾ ਕਰੀ ਜਾਂਦੇ ਹਾਂ ਫਿਲਹਾਲ। ਹਾਲੇ ਗੱਡੀਆਂ ਬੰਦ ਗਈਆਂ, ਗੋਲਡਨ ਟੈਂਪਲ ਗੱਡੀ ਬੰਦ ਗਈ ਆ, ਕੋਈ ਗੱਡੀਆਂ ਹੋਰ ਬੰਦ ਗਈਆਂ, ਉਹਨਾਂ ਦਾ ਕੰਮ ਸਾਡਾ ਬਹੁਤ ਠੱਪ ਪੈ ਗਿਆ। ਕੱਲ੍ਹ ਕੋਈ ਗੱਡੀ ਗਈ ਹਾਵੜਾ ਮੇਲ, ਗੋਲਡਨ ਟੈਂਪਲ ਦਿੱਲੀਓਂ ਗਈ ਆ। ਇਸ ਕਰਕੇ ਜ਼ਿਆਦਾ ਸਾਡਾ ਰੋਜ਼ਗਾਰ ਬਹੁਤ ਖਤਮ ਹੋ ਗਿਆ ਸਾਡਾ ਕੰਮ। ਜੇ ਬਾਰਡਰ ਖੁੱਲ੍ਹ ਜਾਵੇ ਤਾਂ ਸਾਰੇ ਰੋਟੀ ਰੱਜ ਕੇ ਖਾਣਗੇ ਕੁਲੀ, ਕਾਰੋਬਾਰ ਸਭ ਚੱਲੇਗਾ, ਹਿੰਦੁਸਤਾਨ ਸਭ ਖਾਏਗਾ ਰੋਟੀ ਕਮਾ। ਤੇ ਸਾਨੂੰ ਫਰਕ ਨਹੀਂ ਪਿਆ, ਆਪ ਵਾਲੇ ਨੂੰ ਫਰਕ ਪਿਆ ਹਿੰਦੁਸਤਾਨ ਸਾਰੇ ਨੂੰ ਆਹ ਜੰਗ ਲੱਗਣ ਕਰਕੇ। ਅਸੀਂ ਇਹੀ ਚਾਹੁੰਦੇ ਹਾਂ ਕਿ ਜ਼ਿਆਦਾ ਮੋਦੀ ਕਰੇ ਤੇ ਬਾਰਡਰ ਖੋਲ੍ਹੇ, ਸਾਡਾ ਗਰੀਬ ਰੋਟੀ ਦਾ ਤੇ ਅੱਜ ਬਣੇ ਸੁੱਖ ਦਾ ਸਾਹ ਲਈਏ। ਅਸੀਂ ਵੀ ਕਿਉਂ ਆ ਬਲੈਕ ਹੋਈ ਪਿੱਛੇ ਹਨੇਰੇ ਅਸੀਂ ਕੰਮ ਕਰਦੇ ਰਹੇ ਹਾਂ, ਕੋਈ ਆਉਂਦਾ ਨਹੀਂ ਟੂਰਿਸਟ, ਨਾ ਜਾਂਦਾ ਹਾਲ ਆ। ਪਿੱਛੇ ਹਨੇਰੇ ਕਿੰਨੇ ਹਫ਼ਤਾ ਰਿਹਾ ਪਿੱਛੇ ਸਟੇਸ਼ਨ 'ਤੇ, ਤੇ ਹਾਲ ਹਨੇਰੇ ਅਸੀਂ ਕੰਮ ਕਰਦੇ ਹਾਂ, ਕੋਈ ਟੂਰਿਸਟ ਨਹੀਂ ਆਉਂਦਾ, ਨਾ ਕੋਈ ਜਾਂਦਾ ਹਾਲ। ਤੇ ਐਂ ਬਹਿ ਕੇ ਚੱਲ ਜੀਦਾ ਘਰ, ਰਾਤੀ ਸੌਂ ਚੱਲ ਜੀਦਾ ਘਰ।
ਮੇਰਾ ਨਾਮ ਟੋਨੀ ਹੈ ਜੀ, ਮੈਂ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ ਕੰਮ ਕਰਦਾ ਹਾਂ ਜੀ। ਇਹ ਜੰਗ ਲੱਗਣ ਦੇ ਕਾਰਨ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਵਾ ਗਰੀਬ ਆਦਮੀ ਦਾ। ਜਿਹੜਾ ਮਾੜਾ ਬੰਦਾ ਆ, ਉਹ ਰੋਟੀ ਨਹੀਂ ਉਹਦੀ ਪੂਰੀ ਹੋ ਰਹੀ। ਖਾਸ ਕਰਕੇ ਜ਼ਿਆਦਾਤਰ ਜਿਹੜਾ ਬਾਰਡਰ ਦੇ ਉੱਤੇ ਲੋਕ ਰਹਿੰਦੇ ਸੀ, ਬਾਰਡਰ ਉੱਤੇ ਕੰਮ ਕਰਦੇ ਸੀ ਲੋਕ, ਉਹਨਾਂ ਦਾ ਕੰਮ ਤਾਂ ਬਿਲਕੁਲ ਹੀ ਠੱਪ ਹੋ ਗਿਆ। ਉਹਦੇ ਨਾਲ ਨਾਲ ਸਾਡਾ ਵੀ ਕੰਮ ਜਿਹੜਾ ਨਾ ਬਿਲਕੁਲ ਠੱਪ ਹੋ ਚੁੱਕਾ ਆ, ਬਿਲਕੁਲ ਤਕਰੀਬਨ ਠੱਪ ਹੀ ਹੋ ਚੁੱਕਾ। ਹੁਣ ਜਦੋਂ ਗੱਡੀਆਂ ਚੱਲਣਗੀਆਂ, ਟੂਰਿਸਟ ਵਧੇਗਾ, ਫਿਰ ਅੰਮ੍ਰਿਤਸਰ ਦੇ ਵਿੱਚ ਕੁਛ ਕੰਮਕਾਰ ਚੱਲੇਗਾ। ਲਾਗੇ ਚਾਗੇ ਦੇ ਸੂਬੇ ਜਿਹੜੇ ਹੋਟਲ ਵਗੈਰਾ ਸਭ ਕੁਝ ਇਹ ਬੰਦ ਹੀ ਹੋ ਚੁੱਕਾ ਤਕਰੀਬਨ। ਬਹੁਤ ਹੀ ਜ਼ਿਆਦਾ ਮੰਦੇ ਹਾਲਾਤ ਹੈਗੇ ਨੇ। ਇਸ ਕਰਕੇ ਮੋਦੀ ਸਾਹਿਬ ਅਗਾੜੀ ਰਿਕੁਐਸਟ ਆ ਕਿ ਜਲਦੀ ਤੋਂ ਜਲਦੀ ਉਹਨਾਂ ਨਾਲ ਸੁਲ੍ਹਾ ਸਫਾਈ ਕਰਕੇ ਇਹ ਕਾਰੋਬਾਰ ਨੂੰ ਅੱਗੇ ਵਧਾਇਆ ਜਾਵੇ, ਵਪਾਰ ਦਾ ਕੰਮ ਵੀ ਚਲਾਇਆ ਜਾਵੇ ਅਤੇ ਵੱਧ ਤੋਂ ਵੱਧ ਗੱਡੀਆਂ ਵੀ ਚਲਾਈਆਂ ਜਾਣ। ਅਸੀਂ ਇਸ ਵਾਸਤੇ ਮੋਦੀ ਸਾਹਿਬ ਅਗਾੜੀ ਰਿਕੁਐਸਟ ਕਰਦੇ ਹਾਂ।
ਤੇ ਸੋ ਇਹ ਜਿਹੜੇ ਲੋਕ ਨੇ ਆਪਣੇ ਕੰਮਕਾਰ ਨੂੰ ਲੈ ਕੇ ਬੜੇ ਹੀ ਇਹ ਉਤਸ਼ਾਹ ਨੇ ਕਿ ਇਹਨਾਂ ਦੇ ਵਿੱਚ ਜਲਦ ਤੋਂ ਜਲਦ ਬਾਰਡਰ ਖੁੱਲ੍ਹਣ ਜਾਂ ਕੰਮਕਾਰ ਕਿਤੇ ਸ਼ੁਰੂ ਹੋਣ, ਜਿਹੜਾ ਟੂਰਿਸਟ ਹੈ ਇੱਥੇ ਵਧੇ ਔਰ ਇਹਨਾਂ ਦੇ ਕੰਮਕਾਰ ਵਧੀਆ ਚੱਲ ਸਕਣ। ਤੋ ਸਾਡਾ ਵੀ ਸੁਨੇਹਾ ਇੱਕੋ ਹੀ ਹੈ ਕਿ ਪੈਨਿਕ ਕ੍ਰੀਏਟ ਕਰਨ ਦੀ ਲੋੜ ਹੈ ਨਹੀਂ, ਕੋਈ ਇਹੋ ਜਿਹਾ ਮਸਲਾ ਹੈ ਨਹੀਂ। ਹਾਲਾਤ ਬਦ ਨਾਲੋਂ ਬੱਤਰ ਜ਼ਰੂਰ ਹੁੰਦੇ ਨੇ ਜੰਗ ਤੋਂ ਬਾਅਦ ਜਾਂ ਜੰਗ ਦੇ ਟਾਈਮ ਦੇ ਵਿੱਚ, ਪਰ ਹੁਣ ਮਾਹੌਲ ਥੋੜ੍ਹੇ ਠੀਕ ਹੋਣੇ ਸ਼ੁਰੂ ਹੋਏ ਨੇ, ਪਰ ਥੋੜ੍ਹਾ ਟਾਈਮ ਲੱਗੇਗਾ, ਬਿਲਕੁਲ ਸੁਹਾਗਲਾ ਜਿਹੜਾ ਹਿਸਾਬ ਹੋ ਜਾਊਗਾ ਸਭ ਦਾ। ਤੇ ਸੋ ਇਹਨਾਂ ਦੀ ਜਿਹੜੀ ਇੱਕੋ ਹੀ ਮੰਗ ਹੈ ਕਿ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਕਿ ਟੂਰਿਸਟ ਦਾ ਜਿਹੜਾ ਹੈਗਾ ਰਾਹ ਕਿਤੇ ਖੋਲ੍ਹਿਆ ਜਾਵੇ ਔਰ ਜੰਗ ਦੇ ਹਾਲਾਤ ਨੂੰ ਰੋਕਿਆ ਜਾਵੇ ਔਰ ਤਾਂ ਜੋ ਸਭ ਦੇ ਜਿਹੜੇ ਕੰਮਕਾਰ ਆ ਵਧੀਆ ਤਰੀਕੇ ਨਾਲ ਚੱਲ ਸਕਣ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।